ਕੁਲਵੀਰ ਇੰਨਾ।
ਅੱਧਾ ਆਪਣੇ ਮੂੰਹ 'ਚ ਪਾ ਲੈ।
ਆਪਾਂ ਸਾਰੇ ਖੜ ਕੇ ਕਰਾ।
ਮੈਂ ਤਾਂ ਨਹੀਂ ਕਰਾਂ।
ਮੈਂ ਨਹੀਂ, ਮੈਂ
ਹਾਂ, ਸਹੀ ਗੱਲ ਆਏ ਜੀ ਮੁੜੇ।
ਅੰਦਰ ਰੱਖਿਆ।
ਤੂੰ ਖੜ ਜਾ ਉੱਧਰ, ਖੜ ਜਾ ਕੇ।
ਤੂੰ ਵੀ ਖੜ ਜਾ। ਰਣਵੀਰ ਆ ਜਾ, ਮੰਮਾ ਦੇ ਮੂਹਰੇ ਖੜ ਜਾ।
ਆ ਜਾ ਵੀ।
ਐ ਕੋਈ ਜ਼ਰੂਰੀ ਹੈ ਤੈਨੂੰ? ਮੋਢਿਆਂ ਤੇ ਊਂ ਹੱਥ ਰੱਖ ਲੈ, ਐ ਨਹੀਂ ਵਧੀਆ ਲੱਗਦਾ।
ਚੱਲ ਬਾਬਾ, ਤੂੰ ਵੀ ਨਾਲ ਹੋ ਜਾ।
ਆ ਜਾ ਵੀ।
ਪਾਪਾ, ਮੰਮੀ ਆ ਜਾਣ।
ਆ ਬੀਬੀ ਬਾਪੂ।
ਅੱਛਾ, ਤੁਸੀਂ ਵੀ ਨਾਲ ਹੋ ਜਾਓ।
ਆ ਜਾ।
ਮੰਮੀ ਆ ਜਾ, ਆ ਜਾਓ।
ਸਾਰੇ ਹੀ ਆਪਾਂ।
ਆਜੋ ਆਜੋ।
ਕੁਲਵੀਰ, ਧੱਕਾ ਕਰਦਾ ਤੂੰ, ਮੋਢਿਆਂ ਤੇ ਹੱਥ ਰੱਖ।
ਆ ਜਾ ਚਾਚਾ।
ਐ ਨਾ ਕਰ।
ਸਾਰਾ ਤਾਂ ਦੋ ਬੰਦੇ, ਮੰਮੀ ਨਾਲ ਹੋ ਤੂੰ ਵੀ।
ਬੀਬੀ ਬਾਪੂ ਹਾਜ਼ਰ ਹੋਣ। ਦਾਦੀ ਹਾਜ਼ਰ ਹੋਣ।
ਆ ਜਾ, ਕੋਈ ਨਾ, ਆ ਜਾ।
ਉਹ ਅੱਧੀ ਅੱਧੀ ਖਿੱਚ ਲਿਓ।
ਨਹੀਂ ਨਹੀਂ, ਇੱਧਰ ਦੀ ਵੀਡੀਓ ਬਣਦੀ ਆ।
ਆ ਜਾਓ ਹੁਣ ਤੁਸੀਂ ਵੀ ਆ ਜਾਓ। ਤੂੰ ਬਣਾ ਲੈ ਕੁਲਵੀਰ।
ਖੜ ਜਾ, ਇਹਨੂੰ ਐਂ ਰੱਖੀ ਆ, ਵੀਡੀਓ ਬਣ ਰਹੀ ਹੈ ਨਾ ਆ ਨਾਲ।
ਓਹੋ, ਪੈਸੇ ਰੱਖੀ ਬੈਠਾ ਸੀ।
ਨਾਲ ਦਾ ਫੋਟੋ ਖਿੱਚ ਲੈ।
ਅਰੇ ਫਿਰ ਫੋਟੋ ਵੈਸੇ ਬਣਾ ਲੈਂਦਾ, ਮੂਵੀ ਬਣਾ ਲੈਂਦਾ ਅਗਲਾ ਕੋਈ ਨਾ ਪਾਈ।
ਤਾਇਆ, ਉਰੇ ਆਇਓ। ਵੀਡੀਓ ਔਨ ਤਾਂ ਕੀਤੀ ਨਹੀਂ ਹੋਈ ਤੁਹਾਡੀ।
ਵੀਡੀਓ ਚੱਲ ਰਹੀ ਆ ਉੱਪਰ ਆ ਦੇਖ, ਬਣ ਰਹੀ ਆ, ਉਹਨੂੰ ਛੱਡ ਦੂੰ ਉਹਨੂੰ ਮੈਂ ਛੱਡ ਉਹ ਤਾਂ ਮੇਰਾ।
ਉਹ ਦੇਖੋ ਨਾ ਫੋਨ ਕੋਈ ਬਣ।
ਹੁਣ ਇਹ ਅਕਸਰ ਨੇ ਬਹੁਤ ਕਰੂੰਗਾ।
ਬੰਦੇ ਪੂਰੇ ਆਉਣਗੇ, ਉੱਥੇ ਆਉਣਗੇ।
ਨਹੀਂ, ਉਹ ਕਰੀ ਜਾਂਦਾ ਹੁੰਦਾ।
ਦੋ ਤਿੰਨ ਫੋਟੋ ਖਿੱਚ।
ਬਸ।
ਇਹਦੀ ਮੈਮਰੀ ਦਾ ਭਰੂ। ਤਾਈ, ਤਾਈ ਵਿੱਚ ਆਉਣੇ ਆ।
ਲੈ ਪੂਰਾ ਹੋ ਗਿਆ ਤਾਂ।
ਬਸ ਇੰਨਾ ਨਹੀਂ ਪੁੱਤ ਕਰ।